ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਮੈਂ ਆਸ਼ੂਦੀਪ ਕੌਰ ਲੈ ਕੇ ਹਾਜ਼ਰ ਹਾਂ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ। ਵੇਰਕਾ ਪਿੰਡ ਨੇ ਪੇਸ਼ ਕੀਤੀ ਵੱਡੀ ਮਿਸਾਲ।
ਸਾਡੀ ਮੁਸ਼ਤਰਕਾ ਮਾਲਕ ਕਮੇਟੀ ਤੇ ਪਿੰਡ ਵੇਰਕਾ ਨੇ ਜਿਹੜਾ ਕੋਟਲਾ ਮੁਗਲਾ ਪਿੰਡ ਆ, ਇਹਦੀ ਚੋਣ ਕੀਤੀ। ਇਹਦੇ ਵਿੱਚ 250 ਏਕੜ ਜ਼ਮੀਨ ਬਿਜਾਈ ਤੋਂ ਲੈ ਕੇ ਕਟਾਈ ਤੱਕ ਦੀ ਸੇਵਾ ਸਾਡੇ ਪਿੰਡ ਵੇਰਕਾ ਨੇ ਲਈ ਹੈ ਜੀ।
ਪੂਰੇ ਪਿੰਡ ਨੂੰ ਲਿਆ ਗੋਦ।
ਕਿਉਂਕਿ ਜਿਹੜੇ ਲੋਕ ਆ, ਜਿਹੜੇ ਇਸ ਪਿੰਡ ਦੇ ਲੋਕ ਆ, ਬਹੁਤ ਛੋਟਾ ਪਿੰਡ ਆ, ਪਿੰਡ 'ਚ ਏਕਤਾ ਬਹੁਤ ਆ। ਤੇ ਜਿਸ ਤਰੀਕੇ ਨਾਲ ਜੇ ਮੈਂ ਗੱਲ ਕਰਾਂ ਆਪਣੇ ਪਿੰਡ ਵੇਰਕਾ ਦੀ, ਉਹਨਾਂ ਨੇ ਵੀ ਇੱਕ ਮਿਸਾਲ ਕਾਇਮ ਕੀਤੀ ਆ ਜੀ, ਆਪਣੀ ਏਕਤਾ ਦੀ ਮਿਸਾਲ ਕਾਇਮ ਕੀਤੀ ਹੈ ਜੀ, ਸੇਵਾ ਭਾਵਨਾ ਦੀ ਮਿਸਾਲ ਕਾਇਮ ਕੀਤੀ ਜੀ।
ਪੂਰੇ ਪਿੰਡ ਨੂੰ ਮੁੜ ਵਸਾਉਣ ਦਾ ਚੁੱਕਿਆ ਬੀੜਾ।
ਤੇ ਮਾਲਕ ਨੇ ਇਹਨਾਂ ਦੀ ਸੇਵਾ ਜਿਹੜੀ ਆ ਸਾਡੇ ਪਿੰਡ ਦੇ ਵਿੱਚ ਲੈਣੀ ਸੀ ਤੇ ਅਸੀਂ ਇਹਨਾਂ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਨਗਰ ਦੇ ਵਿੱਚ 250 ਏਕੜ ਦੀ ਜਿੰਨੀ ਵੀ ਬਿਜਾਈ ਸੀ, ਉਹਦੇ ਵਿੱਚ ਸਾਡਾ ਪੂਰਨ ਸਹਿਯੋਗ ਕੀਤਾ ਏ, ਬਿਜਾਈ ਤੋਂ ਲੈ ਕੇ ਵਢਾਈ ਤੱਕ।
250 ਕਿੱਲੇ ਜ਼ਮੀਨ ਪੱਧਰੀ ਬਿਜਾਈ ਅਤੇ ਕਟਾਈ ਕਰਨ ਦਾ ਲਿਆ ਵੱਡਾ ਫੈਸਲਾ।
ਇਹ ਜਿੰਨਾ ਵੀ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ, ਉਹ ਕੋਈ ਪੂਰਾ ਤਾਂ ਨਹੀਂ ਕਰ ਸਕਦਾ, ਪਰ ਅਸੀਂ ਕੋਸ਼ਿਸ਼ ਕੀਤੀ ਆਪਣੇ ਪਿੰਡ ਵੱਲੋਂ ਕਿ ਜਿੰਨਾ ਵੀ ਹੋ ਸਕੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨੂੰ ਆਪਾਂ ਹੁਲਾਰਾ ਦਈਏ ਜੀ।
ਜੱਗੂ ਭਗਵਾਨਪੁਰੀਆ ਗੈਂਗ ਨਾਲ ਜੁੜੇ ਗੈਂਗਸਟਰ ਦਾ police ਨੇ ਕਰਤਾ ਐਨਕਾਊਂਟਰ।
ਇਹ ਜੱਗੂ ਭਗਵਾਨਪੁਰੀ ਦੇ ਗਰੁੱਪ ਦੇ ਜਿਹੜੇ ਬਾਕੀ ਦੇ ਅੰਮ੍ਰਿਤ ਆਲਮ ਦਾ ਬੇਸਿਕਲੀ ਇਹ ਗੁਰਗਾ ਸੀ ਇਹ।
ਨਾਮੀ ਗੈਂਗਸਟਰ ਹੋਇਆ ਗੰਭੀਰ ਜ਼ਖਮੀ।
ਇਹਨੇ ਉੱਥੋਂ ਕੱਢ ਕੇ ਤੇ ਦੋ ਫਾਇਰ ਕੀਤੇ ਨੇ ਜੀ। ਤੇ ਐਸਐਚਓ ਸਾਹਿਬ ਦੇ ਜਿਹੜੇ ਰੀਡਰ ਕਮ ਗਨਮੈਨ ਹੈ, ਉਹਨਾਂ ਵੱਲੋਂ ਵੀ ਦੋ ਰਾਉਂਡ ਫਾਇਰ ਕੀਤੇ ਗਏ। ਪਹਿਲਾ ਤੇ ਮਿਸ ਹੋ ਗਿਆ, ਦੂਸਰਾ ਉਹਦੀ ਲੈਫਟ ਲੈਗ ਤੇ ਹਿੱਟ ਕੀਤਾ।
ਡੀਐਸਪੀ ਨੇ ਦਿੱਤੀ ਪੂਰੇ ਮਾਮਲੇ ਦੀ ਜਾਣਕਾਰੀ।
ਇਹਦੇ ਨੋਟੋਰੀਅਸ ਆਦਮੀ ਹੈ ਅੰਮ੍ਰਿਤ ਆਲਮ ਜਿਹੜਾ ਹੈਗਾ, ਜੱਗੂ ਭਗਵਾਨਪੁਰੀ ਗਰੁੱਪ ਦਾ ਜਿਹੜਾ, ਇਹ ਉਹਦੇ ਗਰੁੱਪ ਦਾ ਨਾਲ ਐਸੋਸੀਏਟਡ ਹੈ।
ਗ੍ਰਨੇਡ ਹਮਲੇ ਕਰਕੇ ਦਹਿਸ਼ਤ ਫੈਲਾਉਣ ਵਾਲੇ ਬਦਮਾਸ਼ ਚੜ੍ਹੇ police ਹੱਥੇ।
ਦੋ ਨੌਜਵਾਨ ਜਿਹੜੇ ਉਹ ਚੋਰੀਸ਼ੁਦਾ ਮੋਟਰਸਾਈਕਲ ਤੇ ਆਪਣੇ ਵਾਰਦਾਤ ਕਰਨ ਦੀ ਰੈਕੀ ਕਰ ਰਹੇ ਨੇ ਵੀ ਕਿਤੇ ਬਿਲਡਿੰਗਾਂ ਤੇ ਬਲਾਸਟ ਕਰਨ ਵਾਸਤੇ ਸਰਕਾਰੀ ਤੇ ਜਾਂ ਚੌਕੀਆਂ ਥਾਣਿਆਂ ਤੇ।
police ਨੇ ਵੱਡੀ ਕੋਸ਼ਿਸ਼ ਕਰਤੀ ਨਾਕਾਮ।
ਇਹਨਾਂ ਪਾਸੋਂ ਜੋ ਇਹਨਾਂ ਨੇ ਵਾਰਦਾਤਾਂ ਲਈ ਚੋਰੀ ਕੀਤਾ ਸੀ ਮੋਟਰਸਾਈਕਲ ਚੋਰੀ ਕੀਤਾ ਸੀ, ਬਰਾਮਦ ਕੀਤਾ ਉਹਨਾਂ ਨੂੰ।
ਸੁਣੋ police ਨੇ ਬਦਮਾਸ਼ ਕਿਵੇਂ ਕੀਤੇ ਗ੍ਰਿਫਤਾਰ।
ਦੌਰਾਨੇ ਪੁੱਛਗਿੱਛ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਮੰਨੂ ਅਗਵਾਨ ਤੇ ਮਨਿੰਦਰ ਔਰ ਬਿੱਲਾ ਜਿਹੜੇ ਆ ਗੈਂਗਸਟਰ ਜਿਹੜੇ, ਇਹਨਾਂ ਦੇ ਨਾਲ ਜਿਹੜੇ ਦੇ ਸਬੰਧ ਨੇ।
10 ਗ੍ਰਾਮ ਹੈਰੋਇਨ ਸਮੇਤ ਦੋ ਨਸ਼ਾ ਤਸਕਰ ਚੜੇ police ਹੱਥੇ।
ਡੀਐਸਪੀ ਸਾਹਿਬ ਸਿਟੀ ਦੀ ਅਗਵਾਈ ਦੇ ਆਧਾਰ ਤੇ।
ਅਨੁਸਾਰ ਦੋ ਦੋਸ਼ੀ ਕਾਬੂ ਕੀਤੇ ਗਏ ਆ,
ਦੋ ਪਿਸਟਲ, ਮੈਗਜ਼ੀਨ, 16 ਜਿੰਦਾ ਰੌਂਦ ਕੀਤੇ ਬਰਾਮਦ।
ਜਿਹਦੇ ਪਾਸੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਹਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਰਿਕਵਰੀ ਕੀਤੀ ਜਾਏਗੀ।
ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ police ਨੂੰ ਮਿਲੀ ਵੱਡੀ ਸਫਲਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੇਰਾ ਨਾਮ ਰਣਜੋਤ ਸਿੰਘ ਆ ਜੀ, ਮੈਂ ਪਿੰਡ ਵੇਰਕਾ ਦਾ ਵਸਨੀਕ ਹਾਂ ਜੀ। ਸੋ ਮੈਂ ਪਹਿਲਾਂ ਥੋੜੀ ਬੈਕਗ੍ਰਾਉਂਡ ਦੱਸਣਾ ਚਾਹੁੰਦਾ, ਜਿਹੜਾ ਤਾਲਮੇਲ ਹੋਇਆ ਜੀ ਪਿੰਡ ਵੇਰਕਾ ਦਾ ਤੇ ਪਿੰਡ ਕੋਟਲਾ ਮੁਗਲਾ ਦਾ। ਮੁਸ਼ਤਰਕਾ ਮਾਲਕਨ ਕਮੇਟੀ ਨੇ ਜਦੋਂ ਹੜ੍ਹ ਆਏ, ਫੈਸਲਾ ਕੀਤਾ ਕਿ ਆਪਾਂ ਕਿਸੇ ਪਿੰਡ ਦੇ ਵਿੱਚ ਜਿਹੜੀ ਪੁਨਰਵਾਸ ਪ੍ਰੋਗਰਾਮ ਦੇ ਉੱਤੇ ਆਪਾਂ ਕੰਮ ਕਰਨਾ ਜੀ, ਉਹਦੇ ਤਹਿਤ ਸਾਡੀ ਮੁਸ਼ਤਰਕਾ ਮਾਲਕਨ ਕਮੇਟੀ ਤੇ ਪਿੰਡ ਵੇਰਕਾ ਨੇ ਜਿਹੜਾ ਕੋਟਲਾ ਮੁਗਲਾ ਪਿੰਡ ਆ, ਇਹਦੀ ਚੋਣ ਕੀਤੀ। ਇਹਦੇ ਵਿੱਚ 250 ਏਕੜ ਜ਼ਮੀਨ ਬਿਜਾਈ ਤੋਂ ਲੈ ਕੇ ਕਟਾਈ ਤੱਕ ਦੀ ਸੇਵਾ ਸਾਡੇ ਪਿੰਡ ਵੇਰਕਾ ਨੇ ਲਈ ਆ ਜੀ। ਸੋ ਇਹਦੇ ਵਿੱਚ ਕਣਕ ਦਾ ਬੀਜ, ਖਾਦ, ਨਦੀਨ ਨਾਸ਼ਕ, ਬੂਮ ਨਾਲ ਸਪਰੇਅਰ, ਯੂਰੀਆ ਦੀ, ਅੱਗੇ ਗਾਂਹ ਆਉਣ ਵਾਲੇ ਸਮੇਂ 'ਚ ਕਟਾਈ ਦੀ ਕੰਬਾਈਨ ਨਾਲ, ਉਹ ਸਾਰੀ ਸੇਵਾ ਸਾਡੇ ਪਿੰਡ ਵੇਰਕਾ ਨੇ ਲਈ ਆ। ਸੋ ਉਸੇ ਤਹਿਤ ਅਸੀਂ ਸੋਚਿਆ ਕਿ ਅਸੀਂ ਸੇਵਾ ਬੀਜ ਦੀ, ਖਾਦ ਦੀ ਤੇ ਕਰਦੇ ਵੇ, ਕਿਉਂ ਨਾ ਗਿਆਨ ਦੀ ਸੇਵਾ ਵੀ ਕੀਤੀ ਜਾਵੇ, ਕਿਉਂਕਿ ਜਿਹੜੇ ਲੋਕ ਆ, ਜਿਹੜੇ ਇਸ ਪਿੰਡ ਦੇ ਲੋਕ ਆ, ਬਹੁਤ ਛੋਟਾ ਪਿੰਡ ਆ, ਪਿੰਡ 'ਚ ਏਕਤਾ ਬਹੁਤ ਆ। ਤੇ ਜਿਸ ਤਰੀਕੇ ਨਾਲ ਜੇ ਮੈਂ ਗੱਲ ਕਰਾਂ ਆਪਣੇ ਪਿੰਡ ਵੇਰਕਾ ਦੀ, ਉਹਨਾਂ ਨੇ ਵੀ ਇੱਕ ਮਿਸਾਲ ਕਾਇਮ ਕੀਤੀ ਆ ਜੀ, ਆਪਣੀ ਏਕਤਾ ਦੀ ਮਿਸਾਲ ਕਾਇਮ ਕੀਤੀ ਹੈ ਜੀ, ਸੇਵਾ ਭਾਵਨਾ ਦੀ ਮਿਸਾਲ ਕਾਇਮ ਕੀਤੀ ਜੀ। ਉਸੇ ਭਾਵਨਾ ਤਹਿਤ ਇਸ ਪਿੰਡ ਨੇ ਵੀ ਇੱਕ ਬਹੁਤ ਵੱਡੀ ਮਿਸਾਲ ਕਾਇਮ ਕੀਤੀ ਹੈ ਏਕਤਾ ਦੀ ਤੇ ਸੇਵਾ ਭਾਵਨਾ ਦੀ। ਸੋ ਜਦੋਂ ਆਪਾਂ ਇਸ ਪਿੰਡ ਦੇ ਵਿੱਚ ਆਏ, ਆਪਾਂ ਬੀਜ ਦੀ ਸੇਵਾ, ਖਾਦ ਦੀ ਸੇਵਾ, ਡੀਜ਼ਲ ਦੀ ਸੇਵਾ, ਦਵਾਈ ਦੀ ਸੇਵਾ, ਸਾਰੀ ਸੇਵਾ ਆਪਾਂ 250 ਏਕੜ ਦੀ ਕਰ ਚੱਲੇ ਹਾਂ ਜੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਟਾਈ ਦੀ ਸੇਵਾ ਵੀ ਕਰਾਂਗੇ। ਸੋ ਆਪਾਂ ਸੋਚਿਆ ਕਿਉਂ ਨਾ ਗਿਆਨ ਦੀ ਸੇਵਾ ਕੀਤੀ ਜਾ ਸਕੇ, ਕਿਉਂਕਿ ਇਹ ਜਿਹੜੇ ਲੋਕ ਆ, ਖੇਤੀਬਾੜੀ ਯੂਨੀਵਰਸਿਟੀ ਦੀ ਜਿਹੜੀਆਂ ਸਿਫਾਰਸ਼ਾਂ ਆ, ਉਹਨੇ ਜਿਹੜੀ ਖੋਜਾਂ ਉਹ ਤੋਂ ਬਹੁਤ ਜ਼ਿਆਦਾ ਟੁੱਟੇ ਹੋਏ ਆ, ਉੱਥੋਂ ਤੱਕ ਇਹਨਾਂ ਦੀ ਪਹੁੰਚ ਨਹੀਂ ਆ। ਸੋ ਆਪਾਂ ਸੋਚਿਆ ਕਿਉਂ ਨਾ ਆਪਾਂ ਕ੍ਰਿਸ਼ੀ ਵਿਗਿਆਨ ਕੇਂਦਰ ਗੁਰਦਾਸਪੁਰ, ਆਪਾਂ ਉਹਨਾਂ ਦਾ ਕੈਂਪ ਇੱਥੇ ਲਵਾਇਆ ਜਾਵੇ। ਸੋ ਆਪਾਂ ਬੇਨਤੀ ਕੀਤੀ ਡਾਕਟਰ ਸ਼ੀਨਾ ਜੀ ਆ, ਡਾਕਟਰ ਸਰਪ੍ਰਿਆ, ਡਾਕਟਰ ਨਰਿੰਦਰ, ਉਹ ਇਹਨਾਂ ਸਾਰਿਆਂ ਨੂੰ ਕਿ ਤੁਸੀਂ ਸਾਰੀ ਟੀਮ ਇਸ ਪਿੰਡ ਦੇ ਵਿੱਚ ਆਓ, ਕਿਉਂਕਿ ਇਸ ਪਿੰਡ ਦੇ ਵਿੱਚ 250 ਏਕੜ ਦੀ ਜਿਹੜੀ ਬਿਜਾਈ ਉਹ ਮੁਕੰਮਲ ਹੋ ਚੁੱਕੀ ਆ। ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਡਾਕਟਰ ਸਾਹਿਬ ਉਹਨਾਂ ਨੂੰ ਕਿ ਤੁਸੀਂ ਇਸ ਪਿੰਡ 'ਚ ਆਓ, ਪਿੰਡ ਵਾਲਿਆਂ ਨੂੰ ਜਿਹੜੇ ਹੋਰ ਸਹਾਇਕ ਧੰਦੇ ਆ ਤੇ ਜਾਂ ਤਕਨੀਕੀ ਜਿਹੜੀ ਖੇਤੀ ਆ ਉਸ ਬਾਬਤ ਜਾਣਕਾਰੀ ਦਿਓ। ਸੋ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਡਾਕਟਰ ਸ਼ੀਨਾ ਹੋਣੀ ਅੱਜ ਇੱਥੇ ਆਏ ਦੇ। ਉਸੇ ਤਹਿਤ ਅੱਜ ਆਪਾਂ ਇਸ ਪਿੰਡ ਦੇ ਵਿੱਚ ਆਪਾਂ ਜਿਹੜੀ ਆ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਫਾਰਮ ਸਲਾਹ ਕੇਂਦਰ ਦਾ ਕੈਂਪ ਲਾਇਆ ਜੀ ਇੱਥੇ। ਉਸੇ ਤਹਿਤ ਡਾਕਟਰ ਸਾਹਿਬ ਹੁਣਾਂ ਨੇ ਜਿਹੜੀ ਅੱਜ ਇਹਨਾਂ ਨੂੰ ਕਿਤਾਬਾਂ ਵੀ ਵੰਡ ਕੇ ਚੱਲੇ ਆ ਜੀ, ਕਿਉਂਕਿ ਗਿਆਨ ਦੀ ਗੱਲ ਹੋਈ ਆ ਤੇ ਆਪਾਂ ਬੀਜ ਤੇ ਬਹੁਤ ਵੰਡੇ, ਤੇ ਕਿਤਾਬਾਂ ਦੀ ਵੀ ਇੱਕ ਕਹਿ ਲਓ ਕਿ ਲੰਗਰ ਲਾਇਆ ਗਿਆ। ਹਾੜੀ ਸਾਉਣੀ ਜਿਹੜੀਆਂ ਕਿਤਾਬਾਂ ਉਹ ਵੀ ਆਪਾਂ ਇਹਨਾਂ ਪਿੰਡ ਦੇ ਜਿਹੜੇ ਜ਼ਿਮੀਂਦਾਰਾਂ ਨੂੰ ਦੇ ਚੱਲੇ ਆ। ਸੋ ਧੰਨਵਾਦ ਡਾਕਟਰ ਸਾਹਿਬ ਦਾ ਬਹੁਤ ਬਹੁਤ। ਤੇ ਸਾਡੀ ਮੁਸ਼ਤਰਕਾ ਕਮੇਟੀ ਦੇ ਜਿਹੜੇ ਪ੍ਰਧਾਨ ਆ ਸੰਦੀਪ ਸਿੰਘ ਜੀ, ਇਹ ਸਾਡੇ ਨਾਲ ਆ, ਮੁਖਤਿਆਰ ਸਿੰਘ ਜੀ ਸਾਡੇ ਨਾਲ ਆ, ਸੁਖ ਜੀ ਸਾਡੇ ਨਾਲ ਆ। ਸੋ ਇਹ ਸਾਡੇ ਜਿਹੜੀ ਪਿੰਡ ਦੀ ਟੀਮ ਹੈ ਇੱਥੇ ਆਈ ਹੈ। ਸੋ ਪਹਿਲੇ ਦਿਨ ਤੋਂ ਹੀ ਸਾਡੀ ਪਿੰਡ ਦੀ ਟੀਮ ਇੱਥੇ ਸੇਵਾ ਕਰ ਰਹੀ ਹੈ। ਸੋ ਸਾਨੂੰ ਆਸ ਹੈ ਕਿ ਇਸ ਪਿੰਡ ਦੇ ਨਾਲ ਹੀ ਪਰਿਵਾਰਕ ਸਾਂਝਾਂ ਜਿਹੜੀਆਂ ਪਾਣੀਆਂ ਇਹ ਬਹੁਤ ਲੰਮੇ ਸਮੇਂ ਤੱਕ ਆਪਾਂ ਲੈ ਕੇ ਚੱਲਾਂਗੇ। ਇੱਥੇ ਜ਼ਿਕਰਯੋਗ ਆ ਕਿ ਤੁਸੀਂ ਸੰਸਥਾਵਾਂ ਕਾਫੀ ਵੇਖਦੇ ਹੋਵੋਗੇ ਕਿ ਸੰਸਥਾਵਾਂ ਸੇਵਾ ਕਰਦੇ ਹੋਏ ਤੇ ਪਿੰਡ ਦੇ ਪਿੰਡ ਉਹਨਾਂ ਨੇ ਅਡਾਪਟ ਕੀਤੇ, ਪਰ ਇੱਕ ਮਿਸਾਲ ਜਿਹੜੀ ਪਿੰਡ ਵੇਰਕਾ ਨੇ ਅਡਾਪਟ ਕੀਤੀ ਆ ਸੇਵਾ ਭਾਵਨਾ ਦੇ ਨਾਲ ਤੇ ਇੱਕ ਏਕੇ ਦੇ ਨਾਲ, ਇੱਕ ਪਿੰਡ ਨੇ ਪੂਰਾ ਦੂਜਾ ਪਿੰਡ ਅਡਾਪਟ ਕੀਤਾ। ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਕੋਈ ਮਿਸਾਲ ਕਿਤੇ ਕਾਇਮ ਹੋਈ ਹੋਊਗੀ। ਸੋ ਮੈਂ ਧੰਨਵਾਦ ਕਰਦਾ, ਵਧਾਈ ਦੇ ਪਾਤਰ ਆ ਪਿੰਡ ਵੇਰਕਾ ਦੇ ਸਾਰੇ ਵਸਨੀਕ, ਕਿਉਂਕਿ ਜਿਹੜੀ ਸੇਵਾ ਆਈ ਆ ਇਹ ਇਕੱਲੇ ਇਕੱਲੇ ਘਰ ਤੋਂ ਆਈ ਆ ਜੀ। ਸੋ ਵਧਾਈ ਦੇ ਪਾਤਰ ਆ ਸਮੁੱਚਾ ਪਿੰਡ ਜਿਹਨੇ ਇੱਕ ਮਿਸਾਲ ਕਾਇਮ ਕੀਤੀ ਆ ਇਸ ਪੰਜਾਬ ਦੇ ਵਿੱਚ, ਇਸ ਦੁੱਖ ਦੀ ਘੜੀ ਦੇ ਵਿੱਚ ਇੱਕ ਪਿੰਡ ਨੇ ਦੂਜਾ ਪਿੰਡ ਅਡਾਪਟ ਕੀਤਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲੋਂ ਧੰਨਵਾਦ ਕਰਦੇ ਹਾਂ ਜੀ ਪਿੰਡ ਵੇਰਕਾ ਦੀ ਸਮੁੱਚੀ ਸੰਗਤ ਦਾ, ਮੁਸ਼ਤਰਕਾ ਮਾਲਕਣ ਕਮੇਟੀ ਦਾ, ਜਿਨ੍ਹਾਂ ਨੇ ਸਰਦਾਰ ਰਣਜੋਤ ਸਿੰਘ ਜੀ ਜੋ ਰਾਉਂਡ ਗਲਾਸ ਫਾਊਂਡੇਸ਼ਨ ਦੇ ਪ੍ਰਧਾਨ ਵੀ ਨੇ, ਸਮੁੱਚੇ ਵੀਰਾਂ ਦੇ ਨਾਲ ਤਾਲਮੇਲ ਰੱਖ ਕੇ ਸਾਡੇ ਵੀਰ ਸੰਦੀਪ ਸਿੰਘ ਜੀ ਜੋ ਪ੍ਰਧਾਨ ਨੇ ਉੱਥੋਂ ਦੀ ਕਮੇਟੀ ਦੇ, ਇਹਨਾਂ ਸਾਰੇ ਵੀਰਾਂ ਨੇ ਜਿਹੜਾ ਸਾਡੇ ਨਾਲ ਰਾਬਤਾ ਕਾਇਮ ਕੀਤਾ ਤੇ ਉਸ ਮਾਲਕ ਨੇ ਕਿਰਪਾ ਕੀਤੀ ਹੈ, ਜਰੀਆ ਪੈਦਾ ਕੀਤਾ, ਇਹ ਵੀਰ ਸਾਡੇ ਤੱਕ ਪਹੁੰਚੇ ਨੇ ਤੇ ਮਾਲਕ ਨੇ ਇਹਨਾਂ ਦੀ ਸੇਵਾ ਜਿਹੜੀ ਆ ਸਾਡੇ ਪਿੰਡ ਦੇ ਵਿੱਚ ਲੈਣੀ ਸੀ ਤੇ ਅਸੀਂ ਇਹਨਾਂ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਨਗਰ ਦੇ ਵਿੱਚ 250 ਏਕੜ ਦੀ ਜਿੰਨੀ ਵੀ ਬਿਜਾਈ ਸੀ ਉਹਦੇ ਵਿੱਚ ਸਾਡਾ ਪੂਰਨ ਸਹਿਯੋਗ ਕੀਤਾ ਏ, ਬਿਜਾਈ ਤੋਂ ਲੈ ਕੇ ਵਢਾਈ ਤੱਕ। ਤੇ ਉਹਦੇ ਨਾਲ ਨਾਲ ਜਿਵੇਂ ਕ੍ਰਿਸ਼ੀ ਵਿਗਿਆਨ ਕੇਂਦਰ ਗੁਰਦਾਸਪੁਰ ਤੋਂ ਮਾਹਿਰ ਖੇਤੀਬਾੜੀ ਦੇ ਜੋ ਡਾਕਟਰ ਸਾਹਿਬਾਨ ਨੇ, ਡਾਕਟਰ ਸ਼ੀਨਾ ਜੀ, ਉਹਨਾਂ ਦੀ ਸਮੁੱਚੀ ਟੀਮ ਨੂੰ ਸਾਡੇ ਨਗਰ ਤੱਕ ਲੈ ਕੇ ਆਏ ਨੇ। ਤੇ ਜਿਹੜੇ ਅਸੀਂ ਪਛੜੇ ਸਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਇਹਨਾਂ ਸੁਝਾਵਾਂ ਤੋਂ, ਇਹਨਾਂ ਤਕਨੀਕਾਂ ਤੋਂ, ਉਹਨਾਂ ਤਕਨੀਕਾਂ ਤੋਂ ਸਾਨੂੰ ਜਾਣੂ ਕਰਵਾਇਆ ਹੈ। ਅਸੀਂ ਵੇਰਕਾ ਦੀ ਸੰਗਤ ਦਾ, ਡਾਕਟਰ ਸ਼ੀਨਾ ਜੀ ਦਾ, ਕ੍ਰਿਸ਼ੀ ਵਿਗਿਆਨ ਕੇਂਦਰ ਦੀ ਸਮੁੱਚੀ ਟੀਮ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਸਾਡੇ ਨਗਰ ਦੇ ਵਿੱਚ ਇਹ ਸਾਰੀ ਜਾਣਕਾਰੀ ਦਿੱਤੀ ਹੈ। ਤੇ ਪਿੰਡ ਵੇਰਕਾ ਦੀ ਮੁਸ਼ਤਰਕਾ ਮਾਲਕਣ ਕਮੇਟੀ ਜਿਹਨੇ ਸਾਡੇ ਨਗਰ ਦੀ ਬਾਂਹ ਫੜੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਮੈਂ ਪਿੰਡ ਵੇਰਕੇ ਦਾ ਵਸਨੀਕ ਹਾਂ। ਇੱਕ ਛੋਟੀ ਜਿਹੀ ਸੇਵਾ ਮਿਲੀ ਹੈ ਪਿੰਡ ਵੱਲੋਂ ਤੇ ਉਹ ਆਪਾਂ ਪੂਰਤੀ ਕਰਨੇ ਆ ਸਾਰੀ ਜੀ। ਵੇਖੋ, ਇਹ ਜਿੰਨਾ ਵੀ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ ਉਹ ਕੋਈ ਪੂਰਾ ਤਾਂ ਨਹੀਂ ਕਰ ਸਕਦਾ, ਪਰ ਅਸੀਂ ਕੋਸ਼ਿਸ਼ ਕੀਤੀ ਆਪਣੇ ਪਿੰਡ ਵੱਲੋਂ ਕਿ ਜਿੰਨਾ ਵੀ ਹੋ ਸਕੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨੂੰ ਆਪਾਂ ਹੁਲਾਰਾ ਦੇਈਏ ਜੀ। ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਆ। ਬਾਕੀ ਅਸੀਂ ਚਾਹੁੰਦੇ ਹਾਂ ਜਾਂ ਸਾਡੀ ਸੋਚ ਹੀ ਕਿ ਇਨਸਾਨੀਅਤ ਜਿੰਦਾ ਰਵੇ। ਉਹ ਇਨਸਾਨੀਅਤ ਜਦੋਂ ਅਸੀਂ ਇਹ ਪਿੰਡ ਕੋਟਲਾ ਮੋਗਲਾਂ ਚ ਆਏ ਤਾਂ ਸਾਨੂੰ ਬਹੁਤ ਵਧੀਆ ਲੱਗਾ ਇਹਨਾਂ ਦਾ ਏਕਾ। ਏਕਾ ਵੇਖ ਕੇ ਅਸੀਂ ਵੀ ਇੱਥੇ ਆਪਣਾ ਸਹਿਯੋਗ ਦਿੱਤਾ ਤੇ ਅਸੀਂ ਗਾਂਹ ਵੀ ਚਲੋ ਜਿੰਨੀ ਵੀ ਕੋਸ਼ਿਸ਼ ਹੁੰਦੀ ਆ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਰਵਾਂਗੇ ਜੀ। ਮੁਸ਼ਤਰਕਾ ਮਾਲਕਣ ਕਮੇਟੀ ਵੱਲੋਂ ਤੇ ਪਿੰਡ ਵੇਰਕਾ ਵੱਲੋਂ ਇਹਨਾਂ ਨਗਰ ਦਾ ਸਾਰਿਆਂ ਦਾ ਧੰਨਵਾਦ ਹੈ ਜੀ, ਤੇ ਪਿੰਡ ਵਾਲਿਆਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਤੇ ਇੰਨਾ ਯਕੀਨ ਕੀਤਾ ਤੇ ਸਾਨੂੰ ਥਾਪੜਾ ਦੇ ਕੇ ਇੱਥੋਂ ਤੱਕ ਲਿਆਂਦਾ। ਸਾਡੇ ਬਜ਼ੁਰਗ ਵੀ ਸਾਡੇ ਨਾਲ ਖੜੇ ਆ ਤੇ ਸਾਰਿਆਂ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੀਨਾ, ਕ੍ਰਿਸ਼ੀ ਵਿਗਿਆਨ ਕੇਂਦਰ ਗੁਰਦਾਸਪੁਰ ਤੋਂ। ਜਿਹੜਾ ਜੋ ਅੱਜ ਕੈਂਪ ਲਾਇਆ, ਇਹ ਜਿਸ ਤਰ੍ਹਾਂ ਰਣਜੋਤ ਸਿੰਘ ਜੀ ਨੇ ਦੱਸਿਆ ਵਾ ਕਿ ਇਹ ਵੇਰਕਾ ਤੋਂ ਜਿਹੜੇ ਆਪਣੀ ਇਹਨਾਂ ਦੀ ਕਮੇਟੀ ਆ, ਉਹਨਾਂ ਨੇ ਕੋਟਲਾ ਮੁਗਲਾ ਪਿੰਡ ਗੋਦ ਲਿਆ। ਜਦੋਂ ਤੋਂ ਇਸ ਇਲਾਕੇ ਦੇ ਵਿੱਚ 26 ਅਗਸਤ ਤੋਂ ਹੜ੍ਹ ਆਏ ਆ, ਉਦੋਂ ਤੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਗਾਹੇ ਬਗਾਹੇ ਇੱਥੇ ਆਣ ਕੇ ਤਕਨੀਕੀ ਜਾਣਕਾਰੀ ਜਿਹੜੀ ਆ ਉਹ ਦਿੰਦੀ ਰਹੀ ਆ। ਇਸ ਤੋਂ ਇਲਾਵਾ ਜਿੰਨੇ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੁਲਾਜ਼ਮ ਨੇ, ਉਹਨਾਂ ਆਪਣੇ ਦਸਵੰਧ ਦੇ ਵਿੱਚੋਂ ਪੰਜਾਂ ਪਿੰਡਾਂ ਦੇ ਵਿੱਚ ਬੀਜ ਦੀ ਸੇਵਾ ਵੀ ਕੀਤੀ ਆ। ਤੇ ਅੱਜ ਇਹਨਾਂ ਦੇ ਕਹਿਣ ਦੇ ਉੱਤੇ ਅਸੀਂ ਇਸ ਪਿੰਡ ਸਪੈਸ਼ਲ ਪਹੁੰਚੇ, ਕਿਉਂਕਿ ਜਿਹੜੀ ਆ ਜਿੰਨੀ ਵੀ ਤਕਨੀਕੀ ਜਾਣਕਾਰੀ ਮੇਰੇ ਨਾਲ ਮੇਰੀ ਪੂਰੀ ਟੀਮ, ਜਿਹੜੇ ਆ ਸੋਇਲ ਸਾਇੰਟਿਸਟ, ਜਿਹੜੇ ਕੀੜੇ ਮਕੌੜਿਆਂ ਨੂੰ ਦਾ ਸਾਂਭ ਸੰਭਾਲ ਬਾਰੇ, ਇਸੇ ਤਰ੍ਹਾਂ ਹਾਰਟੀਕਲਚਰ ਦੇ ਸਾਇੰਟਿਸਟ, ਇਕਨੋਮਿਕਸ ਦੇ ਸਾਇੰਟਿਸਟ, ਫਸਲ ਵਿਗਿਆਨੀ ਸਾਰੇ ਆਏ। ਅਸੀਂ ਇਹਨਾਂ ਦੇ ਨਾਲ ਜਿਹੜੀਆਂ ਜਿੰਨੀਆਂ ਵੀ ਬਰੀਕੀਆਂ ਨੇ ਖੇਤੀ ਸੰਬੰਧੀ, ਜਿੰਨੀਆਂ ਬਰੀਕੀਆਂ ਉਹ ਇਹਨਾਂ ਦੇ ਨਾਲ ਸਾਂਝੀਆਂ ਕੀਤੀਆਂ ਤੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਿੱਦੋਂ ਤੱਕ ਫਸਲ ਵੱਢੀ ਨਹੀਂ ਜਾਂਦੀ, ਜਿਹੜੀ ਵੀ ਗਾਹੇ ਬਗਾਹੇ ਅਸੀਂ ਜਿਹੜੀ ਇਹਨਾਂ ਦੀ ਤਕਨੀਕੀ ਜਾਣਕਾਰੀ ਜਾਂ ਜਿਹੜੀ ਵੀ ਸਮੱਸਿਆ ਵਾ ਉਹ ਇਹਨਾਂ ਦੀ ਹੱਲ ਕਰਾਂਗੇ। ਇਸ ਤੋਂ ਇਲਾਵਾ ਇਹਨਾਂ ਨੂੰ ਫਸਲੀ ਰਹਿੰਦ ਖੂੰਹਦ ਨੂੰ ਵਿੱਚੇ ਹੀ ਵਾਹੁਣ ਵਾਸਤੇ ਪ੍ਰੇਰਿਤ ਕੀਤਾ ਤੇ ਅਲੱਗ-ਅਲੱਗ ਮਸ਼ੀਨਰੀ ਬਾਰੇ ਜਾਣਕਾਰੀ ਦਿੱਤੀ। ਇਸ ਤੋਂ ਇਲਾਵਾ ਜਿੰਨੇ ਵੀ ਖੇਤੀ ਸੰਬੰਧਿਤ ਸਹਾਇਕ ਧੰਦੇ ਆ ਤੇ ਜਿਨ੍ਹਾਂ ਬਾਰੇ ਅਸੀਂ ਸਿਖਲਾਈ ਦਿੰਦੇ ਆ KVK ਦੇ ਵਿੱਚ, ਅਲੱਗ-ਅਲੱਗ ਧੰਦੇ, ਜਿਸ ਤਰ੍ਹਾਂ ਡੇਅਰੀ ਹੋ ਗਿਆ, ਪੋਲਟਰੀ ਹੋ ਗਿਆ, ਬੱਕਰੀ ਪਾਲਣ ਹੋ ਗਿਆ, ਮੁਰਗੀਆਂ ਦਾ ਹੋ ਗਿਆ, ਇਸੇ ਤਰ੍ਹਾਂ ਖੁੰਬਾਂ ਦੀ ਕਾਸ਼ਤ ਹੋ ਗਈ, ਸ਼ਹਿਦ ਮੱਖੀਆਂ ਦਾ ਪਾਲਣਾ ਹੋ ਗਿਆ, ਕਿਸਾਨ ਬੀਬੀਆਂ ਵਾਸਤੇ ਜਿਵੇਂ ਸਿਲਾਈ ਕਢਾਈ ਹੋ ਗਿਆ, ਅਚਾਰ ਮੁਰੱਬੇ ਬਣਾਉਣ ਵਾਸਤੇ ਹੋ ਗਿਆ, ਉਹਦੇ ਬਾਰੇ ਉਹਨਾਂ ਨੂੰ ਕਿਵੇਂ ਬਣਾਉਣਾ ਤੇ ਕਿਵੇਂ ਵੇਚਣਾ, ਤਾਂ ਜੋ ਇਹ ਆਪਣੀ ਜਿਹੜੀ ਆ ਆਮਦਨ ਦੇ ਵਿੱਚ ਵਾਧਾ ਕਰ ਸਕਣ। ਤੇ ਇਹਨਾਂ ਨੂੰ ਹੋਰ ਵੀ ਜਿਹੜੀਆਂ ਮਹਿਕਮੇ ਦੀਆਂ ਅਲੱਗ-ਅਲੱਗ ਤਕਨੀਕਾਂ ਜਾਂ ਸਕੀਮਾਂ, ਉਹਨਾਂ ਬਾਰੇ ਜਾਣਕਾਰੀ ਦਿੱਤੀ। ਸੋ ਅੱਜ ਇਸ ਕੈਂਪ ਦੇ ਵਿੱਚ ਇਸ ਪਿੰਡ ਦੇ ਵਾਸੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਇਸ ਕੈਂਪ ਦਾ ਜਿਹੜਾ ਵੱਧ ਤੋਂ ਵੱਧ ਲਾਭ ਲਿਆ।
ਕੱਲ ਥਾਣਾ ਸੇਖਵਾਂ 'ਚ ਨਾ 159 ਨੰਬਰ ਪਰਚਾ ਦਰਜ ਕੀਤਾ ਸੀ ਕਿ ਵਿਜਾ ਮਸੀਹ ਸਨ ਆਫ ਕਿੰਦਾ ਮਸੀਹ, ਸਤਕੋਏ ਦਾ ਰਹਿਣ ਵਾਲਾ ਸੀ, ਉਹਦੇ ਕੋਲ ਇੱਕ ਪਿਸਟਲ ਬਰਾਮਦ ਕੀਤਾ ਸੀ। ਪਿਸਟਲ ਬਰਾਮਦ ਕੀਤਾ ਸੀ ਤੇ ਉਹ ਕੇਸ ਰਜਿਸਟਰਡ ਹੋਇਆ ਤੇ ਮੁੜ ਕੇ ਉਹਨੇ ਆਪਣੇ ਪਰਚੇ ਦੇ ਆਪਣੇ ਪੁੱਛਗਿੱਛ ਇਨਕਸ਼ਾਫ ਕੀਤਾ ਸੀ ਕਿ ਇਹ ਜਿਹੜਾ ਪਿਸਟਲ ਹੈ, ਇਹਦੇ ਘਰ ਦੇ ਹੋਰ ਵੀ ਤਿੰਨ ਚਾਰ ਬੰਦੇ ਆਏ ਸੀ, ਉਹਦੇ 'ਚ ਉਹਨਾਂ ਕੋਲ ਪਿਸਟਲ ਹੈਗੇ ਸੀ। ਉਹਨਾਂ 'ਚੋਂ ਇੱਕ ਬੰਦੇ ਨੂੰ ਪਹਿਚਾਣਦਾ ਤੇ ਉਹ ਉਹਨੇ ਨਾਮ ਲਿਆ ਇਹਦਾ ਮਲਕੀਤ ਸਿੰਘ ਸਨ of Tarsem Singh, Malkit Singh ਇਲੇ ਬੱਗੋ ਕਹਿੰਦੇ ਇਹਨੂੰ ਸਾਨੂੰ, ਤੇ ਨਾਹਰਪੁਰ ਖੱਦਰ ਦਾ ਹੈਗਾ ਜੀ, ਇੱਥੇ ਥਾਣਾ ਕਲਾਨੌਰ ਦੇ ਵਿੱਚ। ਇਹਦੇ ਨਟੋਰੀਅਸ ਆਦਮੀ ਹੈ ਅੰਮ੍ਰਿਤ ਆਲਮ ਜਿਹੜਾ ਹੈਗਾ ਜੱਗੂ ਭਗਵਾਨਪੁਰੀ ਗਰੁੱਪ ਦਾ ਜਿਹੜਾ, ਇਹ ਉਹਦੇ ਗਰੁੱਪ ਦਾ ਨਾਲ ਐਸੋਸੀਏਟਡ ਹੈ। ਇਹਨੇ ਕਲਾਨੌਰ ਵਿੱਚ ਵੀ ਡਾਕਟਰ ਦੇ ਵੀ ਫਾਇਰ ਕੀਤੇ ਸੀ, ਹੋਰ ਵੀ ਇਹਦੇ ਕਾਫੀ ਇੰਸੀਡੈਂਟ ਹੈ। ਈਵਨ ਕਿ ਸਾਡੀਆਂ ਵੀ ਕਈ ਕੇਸਾਂ ਦੀਆਂ ਪੁੱਛਗਿੱਛਾਂ ਦੇ ਵਿੱਚ ਅੱਗੇ ਫਰਦਰ ਲਿੰਕ ਇਹਦੇ ਕਈ ਮੁਕੱਦਮਿਆਂ 'ਚ ਜੁੜਦੇ ਨੇ। ਨੋਮੀਨੇਟ ਵੀ ਹੈਗਾ ਤੇ ਬਟ ਅਜੇ ਅੱਗੇ ਵੀ ਫਰਦਰ ਕਿਤੇ ਨਾਂ ਇਹਦਾ ਚੱਲਦਾ ਸੀ। ਇਹ ਜਦੋਂ ਇਹਦੀ ਦੱਸਿਆ ਕਿ ਮੇਰੇ ਕੋਲ ਇੱਕ ਪਿਸਟਲ ਹੈ, ਉਹਦੀ ਬਰਾਮਦਗੀ ਲਈ ਜਦੋਂ SHO ਸਾਹਿਬ ਨੇ ਸਾਡੇ SI Rajwant Kaur Sekhwan ਦੇ ਇਹਨਾਂ ਦੀ ਟੀਮ ਇੱਥੇ ਆਈ ਹੈ। ਇੱਥੇ ਕਲੇਰ ਕਲਾਂ ਕੁੰਜਰ ਪਿੰਡ ਦੇ ਵਿੱਚ ਘਰ ਨਹਿਰ ਦੇ ਕੰਢੇ ਤੇ, ਉੱਥੋਂ ਜਦੋਂ ਬਰਾਮਦਗੀ ਕਰਵਾਉਣ ਲੱਗੇ, ਪ੍ਰੀਕਾਸ਼ਨਸ ਪੂਰੀਆਂ ਲਈਆਂ ਗਈਆਂ ਸੀ। ਵੈਸੇ SHO ਸਾਹਿਬ ਕੋਲ ਕੁਛ ਨਹੀਂ ਸੀ ਉਸ ਵੇਲੇ, ਤੇ ਇਹਨੇ ਉੱਥੋਂ ਕੱਢ ਕੇ ਤੇ ਦੋ ਫਾਇਰ ਕੀਤੇ ਨੇ ਜੀ। ਤੇ SHO ਸਾਹਿਬ ਦੇ ਜਿਹੜੇ ਰੀਡਰ ਕਮ ਗਨਮੈਨ ਹੈ, ਉਹਨਾਂ ਵੱਲੋਂ ਵੀ ਦੋ ਰਾਉਂਡ ਫਾਇਰ ਕੀਤੇ ਗਏ। ਪਹਿਲਾ ਤੇ ਮਿਸ ਹੋ ਗਿਆ, ਦੂਸਰਾ ਉਹਦੀ ਲੈਫਟ ਲੈਗ ਤੇ ਹਿੱਟ ਕੀਤਾ। ਉਹਨੂੰ ਇਮੀਡੀਏਟਲੀ ਅਸੀਂ ਸਿਵਲ ਹਸਪੀਟਲ ਭੇਜ ਦਿੱਤਾ ਜੀ। ਦੂਸਰੀ
ਕਿ ਵੈਪਨ ਕਿਹੜਾ ਰਿਕਵਰ ਕਰਾਉਣ ਆਏ ਸੀ ਜੀ?
ਵੈਪਨ ਇਹਦਾ 30 ਦਾ, 32 ਦਾ ਹੈਗਾ ਜੀ, ਸਟਾਰ ਦਾ ਪਿਸਟਲ ਹੈਗਾ।
ਇਹ ਜਿਹੜਾ ਪਿਸਟਲ ਰਿਕਵਰ ਕੀਤਾ, ਇਹਦੇ ਨਾਲ ਕੋਈ ਰਾਉਂਡ ਜਾਂ ਕੋਈ ਇਹ ਹੋਰ?
ਰੌਂਦ ਅਜੇ ਫੋਰੈਂਸਿਕ ਅਫਸਰ ਆ ਗਏ ਨੇ, ਉਹ ਅਜੇ ਲੱਗਦਾ ਪਿਆ ਕਿ ਕੌਕ ਹੈਗਾ ਪਿਸਟਲ, ਉਹਦੇ ਵਿੱਚੋਂ ਨਿਕਲਣਗੇ ਕਿੰਨੇ ਕਿੰਨੇ। ਇਹ ਪਿਸਟਲ ਉਹਨੇ ਦੋ ਫਾਇਰ ਤੇ ਕੀਤੇ ਨੇ ਜੀ।
ਕਿੰਨਾ ਕੁ ਖਤਰਨਾਕ ਗੈਂਗਸਟਰ ਸੀ ਤੇ ਜੱਗੂ ਭਗਵਾਨਪੁਰੀਏ ਨੇ ਕਿੰਨਾ ਕੁ?
ਇਹ ਜੱਗੂ ਭਗਵਾਨਪੁਰੀ ਦੇ ਗਰੁੱਪ ਦੇ ਜਿਹੜੇ ਬਾਕੀ ਦੇ ਅੰਮ੍ਰਿਤ ਆਲਮ ਦਾ ਬੇਸਿਕਲੀ ਇਹ ਗੁਰਗਾ ਸੀ ਇਹ। ਤੇ ਅੰਮ੍ਰਿਤ ਆਲਮ ਦੇ ਕਹਿਣ ਤੇ ਐਕਸਟੋਰਸ਼ਨ ਕਾਲਾਂ ਦੇ ਵਿੱਚ ਵੀ ਤੇ ਦੂਸਰੇ ਚ ਇਹਨੇ ਕਲਾਨੌਰ ਵਾਲੀ ਸਾਈਡ ਤੇ ਇਹਦਾ ਜ਼ਿਆਦਾ ਇਹਨੇ ਕੀਤਾ ਸੀ। ਪਿੱਛੇ ਜੀ ਇੱਥੇ ਇੱਕ ਹਸਪੀਟਲ ਹੈ ਕਲਾਨੌਰ, ਉੱਥੇ ਵੀ ਇਹਨੇ ਫਾਇਰ ਕੀਤਾ ਸੀ, ਉੱਥੇ ਕੇਸ ਵੀ ਰਜਿਸਟਰਡ ਹੈ ਕਲਾਨੌਰ 'ਚ।
ਕਿੱਡੀ ਕੁ ਵੱਡੀ ਕਾਮਯਾਬੀ ਗਿਣਨੇ ਆਪਣੇ ਨੂੰ ਫੜ ਕੇ?
ਕਾਮਯਾਬੀ ਅਸੀਂ ਇਸ ਤਰੀਕੇ ਦੇ ਜਿਹੜੇ ਪੁਲਿਸ ਤੇ ਵੀ ਫਾਇਰ ਕਰਨ ਨੂੰ ਗੁਰੇਜ਼ ਨਹੀਂ ਕਰਦੇ ਕਿਸੇ ਵੇਲੇ ਵੀ, ਜਿਹੜਾ ਮੌਕਾ ਵੈਪਨ ਕੈਰੀ ਕਰਦੇ ਨੇ ਛੋਟੀ ਛੋਟੀ ਗੱਲ ਤੇ, ਐਕਸਟੋਰਸ਼ਨ ਤੇ ਜਾਂ ਦੂਜੇ ਤੇ, ਅਸੀਂ ਇਸ ਕਾਮਯਾਬੀ ਨੂੰ ਵੱਡਾ ਛੋਟਾ ਨਹੀਂ ਕਰਕੇ ਕਹਿੰਦੇ, ਹਰੇਕ ਕਾਮਯਾਬੀ ਸਾਡੀ ਵੱਡੀ ਕਾਮਯਾਬੀ।
ਇਹਨਾਂ ਮਿਤੀ 9/11/25 ਨੂੰ ASI Sukhraj ਜੀ ਉਹਨਾਂ ਨੂੰ ਸੀਕ੍ਰੇਟ ਮਿਲੀ ਕਿ ਦੋ ਨੌਜਵਾਨ ਜਿਹੜੇ ਉਹ ਚੋਰੀਸ਼ੁਦਾ ਮੋਟਰਸਾਈਕਲ ਤੇ ਆਪਣੇ ਵਾਰਦਾਤ ਕਰਨ ਦੀ ਰੈਕੀ ਕਰ ਰਹੇ ਨੇ ਵੀ ਕਿਤੇ ਬਿਲਡਿੰਗਾਂ ਤੇ ਬਲਾਸਟ ਕਰਨ ਵਾਸਤੇ ਸਰਕਾਰੀ ਤੇ ਜਾਂ ਚੌਕੀਆਂ ਥਾਣਿਆਂ ਤੇ। ਉਸ ਸੰਬੰਧੀ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਵੱਲੋਂ FIR number 206 ਮਿਤੀ 9/11/25 ਅੰਡਰ ਸੈਕਸ਼ਨ 303(2 BNS ਵਗੈਰਾ ਅਤੇ ਐਕਸਪਲੋਸਿਵ ਐਕਟ ਦਰਜ ਕਰਕੇ ਤਫਤੀਸ਼ ਕੀਤੀ। ਦੌਰਾਨੇ ਚੈਕਿੰਗ ਜਿਹੜਾ ਇਹ ਦੋ ਨੌਜਵਾਨ ਪੰਥਵੀਰ ਸਿੰਘ ਅਤੇ ਜਸਕੀਰ ਸਿੰਘ ਦੋਵੇਂ ਪਿੰਡ ਪੁਰੀਆਂ ਦੇ ਨੇ, ਇਹਨਾਂ ਨੂੰ ਪੁਲ ਆਪਣੇ ਡਰੇਨ ਹਸਰੀ ਤੋਂ ਇਹਨੂੰ ਕਾਬੂ ਕੀਤਾ ਤੇ ਇਹਨਾਂ ਪਾਸੋਂ ਜੋ ਇਹਨਾਂ ਨੇ ਵਾਰਦਾਤਾਂ ਲਈ ਚੋਰੀ ਕੀਤਾ ਸੀ ਮੋਟਰਸਾਈਕਲ ਚੋਰੀ ਕੀਤਾ ਸੀ, ਬਰਾਮਦ ਕੀਤਾ ਉਹਨਾਂ ਨੂੰ ASI ਵੱਲੋਂ ਮੌਕਾ ਤੇ। ਦੌਰਾਨੇ ਪੁੱਛਗਿੱਛ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਮੰਨੂ ਅਗਵਾਨ ਤੇ ਮਨਿੰਦਰ ਔਰ ਬਿੱਲਾ ਜਿਹੜੇ ਆ ਗੈਂਗਸਟਰ ਜਿਹੜੇ ਇਹਨਾਂ ਦੇ ਨਾਲ ਜਿਹੜੇ ਦੇ ਸੰਬੰਧ ਨੇ, ਇਹਨਾਂ ਨੂੰ ਜਿਹੜੀ ਉੱਥੇ ਆਉਂਦੀ ਆ ਪੈਸਾ ਵੀ ਹੁੰਦਾ ਇਸ ਸੰਬੰਧ ਵਿੱਚ, ਤੇ ਉਹਨਾਂ ਵਾਰਦਾਤਾਂ ਕਰਨੀਆਂ ਸੀ ਇੱਥੇ ਬਟਾਲੇ ਦੇ ਵਿੱਚ, ਪਰ ਚੰਗੀ ਕਿਸਮਤ ਹੈ ਵੀ ਇਹ ਪਹਿਲੋਂ ਹੀ ਕਾਬੂ ਆ ਗਏ। ਕਾਰਵਾਈ ਇਹਨਾਂ ਨੂੰ ਅਰੈਸਟ ਪਾਈ ਹੈ, ਇਹਨਾਂ ਦਾ ਕੋਰਟ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਹੈ। ਪੁੱਛਗਿੱਛ ਚੱਲ ਰਹੀ ਹੈ ਇਹਦੇ ਸੰਬੰਧ ਵਿੱਚ।
ASI Sukhdev Singh ਥਾਣਾ ਸਿਵਲ ਲਾਈਨ ਲੱਗਾ ਹੋਇਆ ਹਾਂ ਤੇ SSP ਸਾਹਿਬ ਦੀ ਹਦਾਇਤਾਂ ਮੁਤਾਬਕ।
ਡੀਐਸਪੀ ਸਾਹਿਬ ਸਿਟੀ ਦੀ ਅਗਵਾਈ ਦੇ ਆਧਾਰ ਤੇ।
ਅਨੁਸਾਰ ਦੋ ਦੋਸ਼ੀ ਕਾਬੂ ਕੀਤੇ ਗਏ ਆ, ਜਿਨ੍ਹਾਂ ਵਿੱਚੋਂ ਕਾਰਦੀਪ ਸਿੰਘ ਸਾਨੂੰ ਬਲਕਾਰ ਸਿੰਘ, ਪਿੰਡ ਸੰਗਾਵਾਂ, ਜਿਹਦੇ ਪਾਸੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਹਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਰਿਕਵਰੀ ਕੀਤੀ ਜਾਏਗੀ। ਨੰਬਰ 2, ਇਹ ਗੁਰਲਾਲ ਸਿੰਘ ਲਾਵਿਆ, ਇਹਦੇ ਕੋਲ ਦੋ ਪਿਸਟਲ ਬਰਾਮਦ ਹੋਏ ਆ, ਜਿਸ ਕੋਲ ਨਾਲ ਸਮੇਤ ਮੈਗਜ਼ੀਨ 16 ਰੌਂਦ ਜਿੰਦਾ ਬਰਾਮਦ ਕੀਤੇ ਗਏ ਆ, ਜਿਹਦੇ ਪਾਸੋਂ ਰਿਮਾਂਡ ਹਾਸਲ ਕਰਕੇ ਹੋਰ ਰਿਕਵਰੀ ਕੀਤੀ ਜਾਏਗੀ।
ਇਹ ਸਨ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ।